ਸਮਾਗਮ ਤੋਂ live ਚੱਲਦਾ ਸੀ, ਜਿਹੜਾ ਅਸੀਂ ਇਹ ਭਰਮ ਪਾ ਲਿਆ ਨੂੰ ਆਹ ਪੰਥ ਸਾਡਾ ਹੀ ਪੰਥ ਹੈ ਜੀ, ਅਸੀਂ ਹਾਂ ਬਸ, ਹੋਰ ਕੋਈ ਦੂਜਾ ਹੈ ਹੀ ਨਹੀਂ। ਸਾਡਾ ਪੰਥ ਅਸੀਂ ਸੱਚਾ ਹੈ, ਆਹ ਖਾਲਸਾ ਪੰਥ ਹੈ। ਦੂਜਿਆਂ ਨੂੰ ਆਪਾਂ ਸਾਧ ਸੰਗਤ ਤੁਰਕ ਹੀ ਦੱਸੀ ਜਾਂਦੇ ਵੀ ਇਹ ਤਾਂ ਤੁਰਕ ਆ ਜੀ, ਇਹ ਤਾਂ ਮੁਗਲ ਆ ਜੀ, ਆਪਣੇ ਆਪ ਨੂੰ ਖਾਲਸੇ। ਹਰ ਬੰਦਾ ਕਹਿੰਦਾ ਮੈਂ ਸੱਚਾ ਸੁੱਚਾ। ਨਹੀਂ, ਮਾਫ ਕਰਿਓ, ਪਹਿਲੀ ਗੱਲ ਕੋਈ ਬੰਦਾ ਪਰਫੈਕਟ ਨਹੀਂ, ਸਾਰੀ ਦੁਨੀਆ ਇੰਪਰਫੈਕਟ ਹੈ, ਕੋਈ ਨਾ ਕੋਈ ਘਾਟ ਔਗਣ ਸੱਜਣੋਂ ਸਭ ਵਿੱਚ ਹੈ। ਪਰ ਦੂਜੀ ਗੱਲ ਇਹ ਵੀ ਯਾਦ ਰੱਖਿਓ, ਪੰਥ ਵਿੱਚ ਇੱਕ ਰੰਗ ਨਹੀਂ ਹੈ। ਖਾਲਸਾ ਪੰਥ ਦਾ ਸਜਿਆ ਹੋਇਆ ਗੁਲਦਸਤਾ ਰੰਗ ਰੰਗ ਦੇ ਫੁੱਲਾਂ ਕਰਕੇ ਉਹ ਸੋਹਣਾ ਲੱਗਦਾ। ਇੱਕ ਗੁਲਦਸਤੇ ਵਿੱਚ ਜਿੰਨੇ ਰੰਗਾਂ ਦੇ ਫੁੱਲ ਹੋਣਗੇ ਉਨਾ ਸੋਹਣਾ ਲੱਗਦਾ। ਭਾਵ ਖਾਲਸਾ ਪੰਥ ਵਿੱਚ ਕਾਰ ਸੇਵਾ ਵਾਲੇ ਵੀ ਸੰਤ ਨੇ, ਜਿਨ੍ਹਾਂ ਦੀ ਸੇਵਾ ਗੁਰਦੁਆਰੇ ਬਣਾਉਣਾ ਹੈ। ਖਾਲਸਾ ਪੰਥ ਵਿੱਚ ਨਾਮ ਜਪਾਉਣ ਵਾਲੇ ਵੀ ਨੇ, ਭਾਵੇਂ ਉਹ ਨਾਨਕਸਰ ਦੇ ਕੋਈ ਮਹਾਂਪੁਰਸ਼ ਹੋਣ। ਖਾਲਸਾ ਪੰਥ ਵਿੱਚ ਕੀਰਤਨ ਕਰਕੇ ਅੰਮ੍ਰਿਤ ਛਕਾਉਣ ਵਾਲੇ ਨੇ, ਭਾਵੇਂ ਉਹ ਰਾੜਾ ਸਾਹਿਬ ਵਾਲੇ ਹੋਣ। ਖਾਲਸਾ ਪੰਥ ਵਿੱਚ ਸੱਚ ਦਾ ਪ੍ਰਚਾਰ ਕਰਨ ਵਾਲੇ ਵੀ ਨੇ। ਖਾਲਸਾ ਪੰਥ ਵਿੱਚ ਯੋਧੇ ਨੇ, ਭਾਵੇਂ ਉਹ ਦਮਦਮੀ ਟਕਸਾਲ ਹੋਵੇ ਤੇ ਭਾਵੇਂ ਨਿਹੰਗ ਸਿੰਘ ਜਥੇਬੰਦੀਆਂ ਹੋਣ। ਸਾਧ ਸੰਗਤ, ਖਾਲਸਾ ਪੰਥ ਸਾਰੇ ਸਾਂਝੇ ਗੁਣਾਂ ਦਾ, ਫੁੱਲਾਂ ਦਾ ਸੋਹਣਾ ਗੁਲਦਸਤਾ ਹੈ। ਇਹਦੇ ਵਿੱਚ ਇਹ ਨਾ ਕੋਈ ਕਵੇ ਅਸੀਂ ਸੱਚੇ ਹਾਂ, ਦੂਜੇ ਝੂਠੇ ਹੀ। ਹਾਂ, ਜਿਵੇਂ ਜਿਵੇਂ ਕੌਮਾਂ ਦੀ ਉਮਰ ਵੱਧਦੀ ਹੈ, ਤਿਵੇਂ ਤਿਵੇਂ ਕੌਮਾਂ ਵਿੱਚ ਉਥਲ ਪੁਥਲ, ਥੋੜ੍ਹੀ ਬਹੁਤੀ ਗਿਰਾਵਟ ਅੱਗੇ ਪਿੱਛੇ ਹੁੰਦੀ ਰਹਿੰਦੀ ਹੈ। ਪਰ ਸਚਿਆਰ ਖਾਲਸੇ ਦੀ ਗੁਰੂ ਨੇ ਡੈਫੀਨੇਸ਼ਨ ਦੱਸ ਦਿੱਤੀ ਹੈ, ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦੇਊ ਮੈਂ ਸਾਰਾ। ਖਾਲਸਾ ਕੌਣ ਹੈ? ਪੂਰਨ ਜੋਤ ਜਗੈ ਘਟ ਮੈਂ, ਤਬ ਖਾਲਸ ਤਾਹੇ ਨਿਖਾਲਸ ਜਾਣੈ। ਜਿਹਨੂੰ ਗੁਰੂ ਦੇ ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ ਦੇ ਅੰਮ੍ਰਿਤ ਤੇ ਨਿਸ਼ਚਾ ਹੈ, ਜਿਹੜਾ ਪੰਜ ਕਕਾਰਾਂ ਦਾ ਧਾਰਨੀ ਹੈ, ਜਿਹੜਾ ਗੁਰੂ ਦੀ ਰਹਿਤਬੰਦ ਰਹਿਤ ਵਿੱਚ ਰਹਿਣ ਵਾਲਾ ਸਿੱਖ ਹੈ, ਉਹ ਗੁਰੂ ਦਾ ਖਾਲਸਾ ਹੈ। ਆਪਾਂ ਦੂਜਿਆਂ ਨੂੰ ਇੱਕ ਦੂਜੇ ਨੂੰ ਭੰਡਣ ਤੇ ਹੋ ਗਏ, ਉਹ ਵੀ ਗਲਤ ਹੈ, ਉਹ ਵੀ ਗਲਤ ਹੈ, ਉਹ ਵੀ ਗਲਤ ਹੈ। ਸਾਧ ਸੰਗਤ, ਆਪਾਂ ਇੱਕ ਦੂਜੇ ਦਾ ਸਤਿਕਾਰ ਕਰੀਏ, ਪੰਥ ਸਾਂਝਾ। ਹਾਂ, ਇੱਕ ਚੀਜ਼ ਕਈਆਂ ਨੂੰ ਥੋੜ੍ਹੀ ਜਿਹੀ ਪਿੰਚ ਕਰੇਗੀ। ਮੈਂ ਪਿਛਲੇ ਸਟੇਜਾਂ ਤੇ ਵੀ ਇੱਕ ਦਿਨ ਕਿਹਾ, ਦੇਖੋ ਮੈਂ ਕਿਸੇ ਸੰਸਥਾ ਦਾ ਪ੍ਰਚਾਰਕ ਨਹੀਂ, ਮੈਂ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਘਰ ਦਾ ਪ੍ਰਚਾਰਕ, ਮੈਂ ਕਿਸੇ ਡੇਰੇ ਦਾ ਪ੍ਰਚਾਰਕ ਨਹੀਂ। ਪਰ ਇਹ ਗੱਲ ਮੈਂ live ਤੋਂ ਅੱਗੇ ਵੀ ਕਹੀ ਹੈ, ਜਿਹੜੀਆਂ ਸੰਪਰਦਾਵਾਂ ਸੰਪਰਦਾਵਾਂ ਬਣਨ ਲੱਗ ਪਈਆਂ ਨਾ, ਇਹ ਪੰਥ ਵਾਸਤੇ ਘਾਤਕ ਨੇ। ਸੰਪਰਦਾਇ ਦਾ ਅਰਥ ਹੁੰਦਾ ਜਿੱਥੋਂ ਪ੍ਰਚਾਰ ਦੀ ਰੀਤ ਚੱਲੀ। ਇਹ ਨਹੀਂ ਕਿ ਉਹ ਆਪਣੀ ਮਰਿਆਦਾ ਬਣਾ ਕੇ ਬਹਿ ਜਾਣ, ਸਾਡੀ ਤਾਂ ਮਰਿਆਦਾ ਹੀ ਵੱਖਰੀ, ਜੋ ਸਾਡੇ ਸੰਤ ਕਹਿ ਗਏ ਉਹੀ ਹੋਣਾ। ਇਹ ਤਾਂ ਗਲਤ ਹੋ ਗਈ ਗੱਲ ਫਿਰ।
ਅਸੀਂ ਇਸ ਕਰਕੇ ਭਟਕ ਗਏ ਔਰ ਉਹਨਾਂ ਚੀਜ਼ਾਂ ਨੂੰ ਸੰਪਰਦਾਇ ਸੰਪਰਦਾਇ ਚੀਜ਼ ਬਣਾ ਕੇ ਅਸੀਂ ਸਭ ਹਰ ਇੱਕ ਨੇ ਆਪੋ ਆਪਣੀ ਸੰਪਰਦਾ ਤੋਰ ਲਈ। ਸੰਪਰਦਾਇ ਦਾ ਅਰਥ ਕਦੇ ਭਾਈ ਕਾਹਨ ਸਿੰਘ ਨਾਭਾ ਤੋਂ ਪੜ੍ਹੋ, ਉਹਦੇ 'ਚ ਲਿਖਿਆ ਹੋਇਆ ਪ੍ਰਚਾਰ ਦੀ ਚੱਲਦੀ ਹੋਈ ਰੀਤ ਨੂੰ ਸੰਪਰਦਾ ਕਹਿੰਦੇ ਨੇ। ਪ੍ਰਚਾਰ ਸਿਰਫ ਗੁਰੂ ਗ੍ਰੰਥ ਦਾ ਤੇ ਖਾਲਸਾ ਪੰਥ ਦਾ ਹੋਣਾ, ਉਹਦੇ ਵਿੱਚ ਆਪਣੀ ਕੋਈ ਰਹਿਤ ਬਣਾ ਕੇ ਕਹੇ ਸਾਡੀ ਸੰਪਰਦਾ, ਐਦਾਂ ਪੰਥ ਨੂੰ ਖਤਰਾ ਬਣਿਆ। ਇਹ ਮੈਂ ਤੁਹਾਨੂੰ ਬੇਨਤੀ ਕਰਾਂਗਾ, ਸਿੱਖੋ, ਤੁਹਾਡੀ ਇੱਕੋ ਹੀ ਸੰਪਰਦਾ, ਉਹ ਹੈ ਗੁਰੂ ਦਾ ਖਾਲਸਾ। ਤੁਹਾਡਾ ਇੱਕੋ ਹੀ ਗੁਰੂ ਹੈ, ਉਹ ਗੁਰੂ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ। ਹਾਂ, ਬਾਣੀ ਪੜ੍ਹਨ ਵਾਲੇ ਸਤਿਕਾਰਯੋਗ ਨੇ, ਪੜ੍ਹਾਉਣ ਵਾਲੇ ਸਤਿਕਾਰਯੋਗ ਨੇ, ਸਿਖਾਉਣ ਵਾਲੇ ਸਤਿਕਾਰਯੋਗ ਨੇ, ਪਰ ਉਹ ਆਪਣੇ ਆਪ ਨੂੰ ਪੰਥ ਨਾ ਕੋਈ ਸਮਝੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲਿਖ ਕੇ ਦਿੱਤਾ, ਕਹਿੰਦੇ ਖਾਲਸਿਓ ਇੱਕ ਚੀਜ਼ ਹੋਰ ਲਿਖੋ। ਕਹਿੰਦੇ ਪਾਤਸ਼ਾਹ ਲਿਖਾਓ। ਕਹਿੰਦੇ ਮੈਂ ਆਪਣੀ ਸਾਰੀ ਤਾਕਤ ਖਾਲਸੇ ਦੇ ਨਾਮ ਕਰ ਦਾਂਗਾ, ਜਿੱਥੇ ਜ਼ਰੂਰਤ ਪਵੇ ਮੇਰਾ ਪੂਰਾ ਤੇਜ ਪ੍ਰਤਾਪ ਖਾਲਸੇ ਦੇ ਨਾਲ ਰਹੇਗਾ। ਐਵੇਂ ਥੋੜੀ 95 ਸਾਲ ਦੀ ਉਮਰ ਦਾ ਬਜ਼ੁਰਗ ਲੜ ਸਕਦਾ ਮੈਦਾਨੇ ਜੰਗ 'ਚ? ਇਹ ਤਾਂ 10ਵੇਂ ਪਾਤਸ਼ਾਹ ਵਿੱਚ ਵਰਤਦੇ ਨੇ, ਤਾਂ 80 ਸਾਲ ਵਾਲਾ ਬਜ਼ੁਰਗ ਵੀ ਖੰਡਾ ਚੁੱਕ ਕੇ ਮੈਦਾਨੇ ਜੰਗ 'ਚ ਜੂਝਦਾ। ਉਹ ਸੱਜਣੋ, ਨਿਆਰਾ ਕੋਈ ਵੀ ਰਵੇ ਕਿਸੇ ਉਮਰ 'ਚ, ਗੁਰੂ ਉਹਦੇ ਨਾਲ ਰਹੇਗਾ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦੇਊ ਮੈਂ ਸਾਰਾ। ਪਾਤਸ਼ਾਹ ਕਹਿੰਦੇ ਮੈਂ ਪੁੱਤਾਂ ਤੋਂ ਵੱਧ ਸਿੱਖਾਂ ਨੂੰ ਪਿਆਰ ਕਰਦਾ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪੁੱਤਾਂ ਤੋਂ ਵੱਧ ਹਜ਼ੂਰ ਨੇ ਕਿਹਾ ਮੈਂ ਸਿੱਖਾਂ ਨੂੰ ਪਿਆਰ ਕਰਦਾ। ਕਦੇ ਚਮਕੌਰ ਗੜ੍ਹੀ ਦਾ ਸਾਕਾ ਜਦੋਂ ਤੁਸੀਂ ਸੁਣਦੇ ਹੋ, ਪੜ੍ਹਦੇ ਹੋ, ਜਾਂ ਗੁਰੂ ਦੇ ਪਿਆਰ ਵਾਲੇ ਢਾਡੀ ਵਿਦਵਾਨ ਗਿਆਨੀ ਮਿਲਖਾ ਸਿੰਘ ਜੀ ਮੌਜੀ ਉਹ ਪਹੁੰਚ ਗਏ ਨੇ, ਅੱਲਾ ਯਾਰ ਖਾਂ ਜੋਗੀ ਨੂੰ ਕੋਟ ਕੀਤਿਆਂ ਬਗੈਰ ਚਮਕੌਰ ਦਾ ਸਾਕਾ ਸੁਣਾਇਆ ਹੀ ਨਹੀਂ ਜਾ ਸਕਦਾ। ਅੱਲਾ ਯਾਰ ਖਾਂ ਜੋਗੀ ਨੇ ਉਹਦੇ ਵਿੱਚ ਇੱਕ ਗੱਲ ਬੜੀ ਮਹੱਤਵਪੂਰਨ ਲਿਖੀ, ਉਹ ਪਤਾ ਕੀ? ਉਹ ਕਹਿੰਦੇ ਉਹ ਮੈਂ ਉਸ ਧਰਤੀ ਦੀ ਖਾਕ ਨੂੰ ਚੁੱਕ ਕੇ ਮੱਥੇ ਨਾਲ ਲਾਇਆ ਹੈ। ਉਹ ਦੁਨੀਆ ਦੇ ਲੋਕੋ, ਚਮਕੌਰ ਦੀ ਧਰਤੀ ਤੋਂ ਵੱਡਾ ਕੋਈ ਤੀਰਥ ਨਹੀਂ ਜਿੱਥੇ ਪਿਓ ਨੇ ਅੱਖਾਂ ਦੇ ਸਾਹਮਣੇ ਆਪਣੇ ਪੁੱਤ ਸ਼ਹੀਦ ਹੁੰਦੇ ਵੇਖੇ ਤੇ ਸਤਿ ਸ਼੍ਰੀ ਅਕਾਲ ਦੇ ਜੈਕਾਰੇ ਛੱਡਦੇ ਰਹੇ। ਉਸ ਧਰਤੀ ਤੇ ਸਭ ਤੋਂ ਵੱਡੀ ਇੱਕ ਗੱਲ ਵਰਤ ਗਈ, ਪੁੱਤ ਸ਼ਹੀਦ ਕਰਾਉਣ ਵਾਲਾ ਕਲਗੀਧਰ ਦਸ਼ਮੇਸ਼ ਪਿਤਾ ਆਪਣੇ ਸਿੱਖਾਂ ਦੇ ਪੈਰਾਂ ਨੂੰ ਚੁੰਮ ਕੇ ਚਲਾ ਗਿਆ। ਇੰਨਾ ਪਿਆਰ ਦੁਨੀਆ 'ਚ ਕੋਈ ਵੀ ਪੀਰ ਆਪਣੇ ਮੁਰੀਦ ਨੂੰ ਨਹੀਂ ਕਰ ਸਕਿਆ। ਇੰਨਾ ਪਿਆਰ ਦੁਨੀਆ ਦਾ ਕੋਈ ਵੀ ਪੀਰ ਆਪਣੇ ਮੁਰੀਦ ਨੂੰ ਨਹੀਂ ਕਰ ਸਕਿਆ ਜਿੰਨਾ ਪਿਆਰ ਗੁਰੂ ਗੋਬਿੰਦ ਸਿੰਘ ਨੇ ਆਪਣੇ ਸਿੱਖਾਂ ਨੂੰ ਕੀਤਾ। ਚਮਕੌਰ ਦੀ ਗੜ੍ਹੀ ਵਿੱਚ ਸਿੱਖਾਂ ਦੇ ਪੈਰ ਵੀ ਚੁੰਮ ਲਏ ਗੁਰੂ ਨੇ। ਉਹ ਲਿਖਦਾ, ਹਾਸ਼ਾ ਕਿਸੀ ਮੁਰਸ਼ਦ ਮੈਂ ਐਸਾ ਅਸਿਆਰ ਨਹੀਂ ਹੈ, ਕਿਸੀ ਪੀਰ ਮੇਂ ਐਸਾ ਜ਼ਿਨਹਾਰ ਨਹੀਂ ਹੈ। ਔਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਰੇ ਲਿਖਿਆ, ਕਭੀ ਹਲਕੂਮ ਚੂਮਾ ਤੋ ਕਭੀ ਦਹਨ ਚੂਮਨੇ ਬੈਠੇ, ਜਬ ਪੈਅੰਤੀ ਆਏ ਤੋ ਚਰਨ ਚੂਮਨੇ ਬੈਠੇ। ਆਪਣੇ ਸਿੱਖਾਂ ਦੇ ਪੈਰ ਵੀ ਚੁੰਮੇ ਗੁਰੂ ਗੋਬਿੰਦ ਸਿੰਘ ਮਹਾਰਾਜ। ਆਪਣੇ ਪੁੱਤਾਂ ਦਾ ਚਿਹਰਾ ਵੀ ਨਹੀਂ ਚੁੰਮਿਆ, ਆਪਣੇ ਸਿੱਖਾਂ ਦੇ ਪੈਰ ਵੀ ਚੁੰਮ ਲਏ। ਆਪਣੇ ਪੁੱਤਾਂ ਦਾ ਮਸਤਕ ਨਹੀਂ ਚੁੰਮਿਆ ਗੁਰੂ ਗੋਬਿੰਦ ਸਿੰਘ ਨੇ, ਆਪਣੇ ਸਿੱਖਾਂ ਦੇ ਪੈਰ ਵੀ ਚੁੰਮ ਲਏ। ਇੰਨਾ ਪਿਆਰ ਦੁਨੀਆ 'ਚ ਕੋਈ ਗੁਰੂ, ਕੋਈ ਪੀਰ ਆਪਣੇ ਮੁਰੀਦ ਨੂੰ ਨਹੀਂ ਕਰ ਸਕਿਆ। ਪਰ ਪਾਤਸ਼ਾਹ ਇੱਕ ਚੀਜ਼ ਲਿਖ ਕੇ ਦੇ ਗਏ, ਕਹਿੰਦੇ, ਉਹ ਸਿੱਖੋ, ਮੈਨੂੰ ਤੁਸੀਂ ਪੁੱਤਾਂ ਤੋਂ ਵੀ ਪਿਆਰੇ ਹੋ, ਮੈਂ ਆਪਣਾ ਸਭ ਕੁਝ ਤੇਜ ਤੁਹਾਨੂੰ ਵਾਰ ਦਾਂਗਾ, ਮੈਨੂੰ ਖਾਲਸਾ ਪੁੱਤਾਂ ਨਾਲੋਂ ਵੀ ਪਿਆਰਾ ਹੈ। ਪਰ ਸਿੱਖੋ ਯਾਦ ਰੱਖਿਓ, ਤੁਹਾਡੇ ਨਾਲੋਂ ਵੀ ਮੈਨੂੰ ਕੋਈ ਪਿਆਰੀ ਚੀਜ਼ ਹੈ। ਮਹਾਰਾਜ, ਸਿੱਖਾਂ ਨਾਲੋਂ ਪਿਆਰੀ ਚੀਜ਼ ਕਿਹੜੀ ਹੋ ਸਕਦੀ ਹੈ? ਖਾਲਸੇ ਨਾਲੋਂ ਪਿਆਰੀ ਚੀਜ਼ ਕਿਹੜੀ ਹੈ? ਜਦੋਂ ਖਾਲਸੇ ਨੂੰ ਪਿਆਰ ਕੀਤਾ, ਉਦੋਂ ਕਲਗੀਆਂ ਵਾਲੇ ਨੇ ਕਿਹਾ, ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਆਪਣੇ ਪੁੱਤ ਖਾਲਸੇ ਤੋਂ ਵਾਰਤੇ, ਤੇ ਖਾਲਸੇ ਨਾਲੋਂ ਵੀ ਕੋਈ ਪਿਆਰੀ ਚੀਜ਼ ਹੈ? ਕਹਿੰਦੇ ਹਾਂ ਸਿੱਖੋ, ਪੁੱਤਾਂ ਤੋਂ ਪਿਆਰੇ ਮੈਨੂੰ ਤੁਸੀਂ ਉਹ ਖਾਲਸੇ, ਪਰ ਤੁਹਾਡੇ ਨਾਲੋਂ ਵੀ ਇੱਕ ਚੀਜ਼ ਮੈਨੂੰ ਪਿਆਰੀ ਹੈ। ਮਹਾਰਾਜ ਉਹ ਕੀ? ਸੁਣਿਓ, ਉਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਲਿਖ ਕੇ ਰੱਖ ਲਓ। ਸਾਹਿਬ ਕਹਿੰਦੇ ਮੈਨੂੰ ਤੁਹਾਡੇ ਨਾਲੋਂ ਪਿਆਰੀ ਚੀਜ਼ ਪਤਾ ਕੀ ਹੈ? ਰਹਿਣੀ ਰਹਿ ਸੋਈ ਸਿੱਖ ਮੇਰਾ, ਓ ਸਾਹਿਬ ਮੈਂ ਉਸ ਕਾ ਚੇਰਾ, ਜਬ ਲਗ ਖਾਲਸਾ ਰਹਿ ਨਿਆਰਾ, ਤਬ ਲਗ ਤੇਜ ਦੇਉ ਮੈਂ ਸਾਰਾ। ਜਬ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਮਹਾਰਾਜ ਫਿਰ ਖਾਲਸੇ ਨਾਲੋਂ ਪਿਆਰੀ ਚੀਜ਼ ਕਿਹੜੀ ਹੈ? ਉੱਥੇ ਫਿਰ ਮਹਾਰਾਜ ਨੇ ਬਚਨ ਕਹੇ, ਕਹਿੰਦੇ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੇ। ਮੈਨੂੰ ਤੂੰ ਤਾਂ ਪਿਆਰਾ ਹੈ ਜੇ ਤੂੰ ਰਹਿਤ ਰੱਖਦਾ, ਜੇ ਤੂੰ ਰਹਿਤ ਨਾ ਰੱਖੀ ਮੈਨੂੰ ਸਿੱਖ ਪਿਆਰਾ ਨਹੀਂ ਹੈ। ਸਾਧ ਸੰਗਤ, ਅੱਜ ਜ਼ਰੂਰਤ ਹੈ ਜਿਨ੍ਹਾਂ ਸ਼ਹੀਦਾਂ ਦਾ ਜਨਮ ਦਿਹਾੜਾ ਮਨਾ ਰਹੇ ਹੋ, ਅਰਦਾਸ ਕਰਿਓ ਅਸੀਂ ਰਹਿਤ ਰੱਖਣ ਲੱਗ ਪਈਏ। ਅਰਦਾਸ ਕਰੋ ਸਾਡੇ ਬੱਚੇ ਰਹਿਤ ਵਿੱਚ ਆ ਜਾਣ। ਅਰਦਾਸ ਕਰੋ ਗੁਰੂ ਚਰਨਾਂ ਵਿੱਚੋਂ ਮੰਗ ਕੇ ਜਾਇਓ, ਪਾਤਸ਼ਾਹ ਸਿੱਖੀ ਦੀ ਸੁੱਧ ਬੁੱਧ ਬਖਸ਼ੋ।
ਸਾਨੂੰ ਤੇ ਸਾਡੇ ਬੱਚਿਆਂ ਨੂੰ ਰਹਿਤ ਵਿੱਚ ਪੱਕੇ ਰੱਖਿਓ। ਇਹ ਗੁਰੂ ਕੋਲੋਂ ਜ਼ਰੂਰ ਮੰਗਿਓ। ਜਿਹਦੇ ਪੱਲੇ ਗੁਰੂ ਦੀ ਰਹਿਤ ਹੈ, ਉਹਦੇ ਵੱਲ ਗੁਰੂ ਗੋਬਿੰਦ ਸਿੰਘ ਨੇ, ਤੇ ਜਿਹਦੇ ਪੱਲੇ ਰਹਿਤ ਨਹੀਂ ਰਹੀ, ਉਹਦੇ ਪੱਲੇ ਕੱਖ ਨਹੀਂ ਰਹੇਗਾ। ਸਾਧ ਸੰਗਤ, ਗੁਰੂ ਨੇ ਲਿਖ ਕੇ ਦਿੱਤਾ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹਿ, ਰਹਿਣੀ ਰਹਿ ਸੋਈ ਸਿੱਖ ਮੇਰਾ, ਹੋ ਸਾਹਿਬ ਮੈਂ ਉਸ ਕਾ ਚੇਰਾ। ਪਾਤਸ਼ਾਹ ਕਿਰਪਾ ਬਖਸ਼ਿਸ਼ ਕਰਨ। ਇਹ ਜਨਮ ਦਿਹਾੜੇ ਮਨਾਏ ਸਮਾਗਮ ਜੋੜ ਮੇਲੇ ਤਾਂ ਸਫਲ ਨੇ ਜੇ ਆਪਾਂ ਰਹਿਤ ਵਿੱਚ ਆ ਜਾਈਏ। ਬੇਨਤੀ ਹੈ ਹੱਥ ਜੋੜ ਕੇ, ਬੀਬੀਓ ਭੈਣੋ, ਤੁਹਾਨੂੰ ਵੀ ਕੇਸਾਂ ਦੀ ਬੇਅਦਬੀ ਕਰਨੀ ਬੰਦ ਕਰ ਦਿਓ। ਨਵਾਂ ਕੰਮ punjab 'ਚ ਚੱਲਿਆ। ਜਿਹੜੇ ਬੱਚੀਆਂ ਵੇਖੋ, ਚਲੋ ਮੇਰੀਆਂ ਭੈਣਾਂ, ਮੇਰੀਆਂ ਬੱਚੀਆਂ, ਮੇਰੇ ਬੱਚੀਆਂ ਵਰਗੇ, ਮੇਰੇ ਭੈਣਾਂ ਵਰਗੀਆਂ ਵੀ ਤੁਸੀਂ ਉਮਰ ਦੇ ਲਿਹਾਜ਼ ਨਾਲ, ਜਿਹੜਾ ਵੇਖੋ ਕੈਂਚੀ ਚੱਕ ਕੇ ਵਾਲ ਜਾਂ ਕੱਟੀ ਜਾਂਦੀਆਂ। ਵਾਲ ਕੇਸ ਨਾ ਕੱਟੋ। ਜੇ ਤੁਸੀਂ ਕੇਸ ਕੱਟਣ ਲੱਗ ਪਈਆਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੱਥ ਨਹੀਂ ਤੁਹਾਡੇ ਸਿਰ ਤੇ ਰਹਿਣਾ। ਇਹ ਮੈਂ ਤੁਹਾਨੂੰ ਤਾਂ ਕਹਿ ਰਿਹਾ, ਜਿਸ ਕੌਮ ਵਿੱਚ ਬੀਬੀਆਂ ਰਹਿਤਵੰਤ ਹੋਣ, ਉਸ ਕੌਮ ਵਿੱਚੋਂ ਸਿੱਖੀ ਕਦੇ ਖਤਮ ਹੋਣ ਦਾ ਖਤਰਾ ਨਹੀਂ ਹੈ। ਜੇ ਬੀਬੀਆਂ ਰਹਿਤ ਤੋਂ ਦੂਰ ਚਲੀ ਗਈਆਂ, ਕੌਮ ਖਤਰੇ ਵਿੱਚ ਹੈ। ਇਸ ਲਈ ਤੁਹਾਨੂੰ ਬੇਨਤੀ ਹੈ ਭੈਣੋ, ਰਹਿਤ ਰੱਖੋ, ਕੇਸਾਂ ਦੀ ਕਦੇ ਬੇਅਦਬੀ ਨਾ ਕਰੋ। ਬਾਣੀ ਪੜ੍ਹੋ ਆਪਣੇ ਘਰ 'ਚ, ਘੱਟੋ ਘੱਟ ਜਪਜੀ ਸਾਹਿਬ ਦਾ ਜਾਪ ਸਵੇਰੇ ਕਰਕੇ ਫਿਰ ਰਸੋਈ ਦਾ ਕੰਮ ਸ਼ੁਰੂ ਕਰੋ। ਮੇਰਾ ਵਿਸ਼ਵਾਸ ਹੈ, ਜਿਸ ਘਰ ਵਿੱਚ ਬੀਬੀ ਪਹਿਲਾਂ ਜਪਜੀ ਸਾਹਿਬ ਕਰਕੇ ਜਾਂ ਮੂਲ ਮੰਤਰ ਪੜ੍ਹ ਕੇ ਰਸੋਈ ਸ਼ੁਰੂ ਕਰਦੀ ਹੈ, ਉਸ ਘਰ ਵਿੱਚ ਸਿੱਖੀ ਦਾ ਜਾਗ ਸਦਾ ਹੀ ਰਹੇਗਾ। ਆਪੋ।